ਤਾਂ ਕਿ ਆਪਣਾ ਟਾਈਮ ਜਿਹੜਾ ਹੈਗਾ ਉਹ ਜ਼ਿਆਦਾ ਆਪਾਂ ਉਹਨੂੰ ਨਾ
ਅ, ਸਮਾਗਮ ਤੇ ਪਹੁੰਚੇ ਹੋ, ਸਾਲਾਨਾ ਸਮਾਗਮ ਤੇ ਕੁੜੀਆਂ ਵਾਲੇ ਸਕੂਲ ਦੇ ਵਿੱਚ, ਕੀ ਕਹੋਗੇ?
ਦੇਖੋ ਜੀ, ਅੱਜ ਕੁੜੀਆਂ ਵਾਲੇ ਸਕੂਲ, ਆਪਣੇ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ 'ਚ ਸਾਲਾਨਾ ਸਮਾਗਮ ਹੋ ਰਿਹਾ ਤੇ ਮੈਂ ਮਾਣ ਮਹਿਸੂਸ ਕਰਦਾ ਇਸ ਸੰਸਥਾ ਤੇ।
ਵੇਸਟ ਕਰੀਏ। Seven A, seven B, eight A, eight B, nine A B ਜਿਹੜੇ ਵੀ ਪਰਫਾਰਮਿੰਗ S C S A, ਉਹ ਸਾਰੇ ਬੱਚੇ ਜਾ ਕੇ ਪਹਿਲਾਂ ਡੀਜੇ ਵਾਲੇ ਕੋਲ ਆਉਂਦੇ ਆ।
ਆਪਾਂ ਨੂੰ ਪਤਾ ਬਹੁਤ ਵੱਡੀਆਂ ਪ੍ਰਾਪਤੀਆਂ ਇਹਨਾਂ ਨੇ, ਹਰ ਖੇਤਰ 'ਚ ਇਹ ਸਭ ਤੋਂ ਅੱਗੇ ਨੇ।
ਇੱਕ ਇੱਕ ਬੱਚਾ ਜਾ ਕੇ ਡੀਜੇ ਵਾਲੇ ਕੋਲ ਆਪਣੇ ਸੌਂਗਸ ਜਿਹੜੇ ਆ ਉਹ ਜ਼ਰੂਰ ਗਾ ਦਿਓ।
ਚਾਹੇ ਖੇਡਾਂ ਦੀ ਗੱਲ ਕਰ ਲਈਏ, ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਆ ਤਾਂ ਉਹਨੂੰ ਪੂਰੇ ਤਰੀਕੇ ਨਾਲ ਨਿਭਾਉਂਦੇ ਨੇ ਤੇ ਜਿੰਨਾ ਵੀ ਸਟਾਫ ਆ ਜਾਂ ਪ੍ਰਬੰਧਕ ਕਮੇਟੀ ਆ ਤੇ ਜਿੰਨੇ ਵੀ ਟੀਚਰ ਸਾਹਿਬਾਨ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਉਹ ਹਰ ਇੱਕ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਸਫਲ ਕਰਦੇ ਨੇ।
ਅ, ਸਿੱਖਿਆ ਦੇ ਖੇਤਰ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ? ਕੀ ਸਮਰਾਲੇ ਦੇ ਵਿੱਚ ਕੋਈ ਇਹੋ ਜਿਹਾ ਉਪਰਾਲਾ ਹੋ ਸਕਦਾ ਹੈ ਸਿੱਖਿਆ ਦੇ ਖੇਤਰ?
ਨਹੀਂ, ਸਿੱਖਿਆ ਖੇਤਰ 'ਚ ਸਰਕਾਰ ਲੱਗੀ ਹੋਈ ਹੈ, ਪਰ ਸਾਡਾ ਮੇਨ ਮਕਸਦ ਸਿੱਖਿਆ ਨੂੰ ਉੱਪਰ ਚੱਕਣਾ ਹੀ ਹੈ।
ਤੇ ਕਲਚਰ ਕਮੇਟੀ ਸਾਡੇ ਜਿਹੜੇ ਮੈਂਬਰਸ ਨੇ, ਪਲੀਜ਼ ਧਿਆਨ ਦਿਓ ਕਿ ਬੱਚਿਆਂ ਦੀ ਐਂਟਰੀ ਔਰ ਐਗਜ਼ਿਟ ਇੱਕੋ ਸਾਈਡ ਤੋਂ ਹੋਣੀ ਚਾਹੀਦੀ ਆ।
ਜਿਵੇਂ ਗੱਲ ਕਰੀਏ ਜੇ ਆਪਾਂ ਇੱਥੇ ਦੀ ਵੀ, ਇੱਕ ਲੰਬੀ ਲਿਸਟ ਪ੍ਰਾਪਤੀ ਗਿਣਾਈ ਇਹਨਾਂ ਨੇ ਪੂਰੇ ਸਾਲ ਦੀ
ਜੀ।
ਨੈਕਸਟ ਟੀਮ ਨੂੰ ਰੈਡੀ ਕਰਕੇ ਰੱਖਿਓ।
ਤੇ ਮੁਬਾਰਕਬਾਦ ਹੀ ਦਿੰਦਾ ਇਹਨਾਂ ਸਾਰਿਆਂ ਨੂੰ।
ਕਲਚਰਲ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਰਜਿੰਦਰ ਸਿੰਘ।
ਅਹ ਵੀਰ ਜੀ, ਅੱਜ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਇਆ ਗਿਆ, ਕੀ ਕੀ ਐਕਟੀਵਿਟੀ ਕਿੰਨੀਆਂ ਹੈਗੀਆਂ ਤੇ ਕਿਹੜੇ ਕਿਹੜੇ ਪ੍ਰੋਗਰਾਮ ਨੇ?
ਸਾਰੇ ਸਾਡੇ ਨਾਲ ਜਿਵੇਂ ਸਾਲ ਦੇ ਵਿੱਚ ਜਿਹੜੇ ਬੱਚੇ ਸਾਡੇ ਕਿਸੇ ਵੀ ਫੀਲਡ ਦੇ ਵਿੱਚ ਕੋਈ ਪ੍ਰਾਪਤੀਆਂ ਕਰਦੇ ਨੇ, ਚਾਹੇ ਉਹ ਅਕੈਡਮਿਕ ਨੇ, ਚਾਹੇ ਉਹ ਸਪੋਰਟਸ ਨੇ, ਚਾਹੇ ਕੋ ਕਰਿਕੂਲਮ ਐਕਟੀਵਿਟੀਜ਼ ਨੇ, ਚਾਹੇ ਹੋਰ ਇਵੈਂਟਸ ਜੋ ਡਿਪਾਰਟਮੈਂਟ ਵੱਲੋਂ ਸਾਨੂੰ ਦਿੱਤੇ ਜਾਂਦੇ ਨੇ, ਤਾਂ ਉਹਨਾਂ ਪ੍ਰਾਪਤੀਆਂ ਦੇ ਲਈ ਬੱਚਿਆਂ ਨੂੰ ਅਸੀਂ ਹੱਲਾਸ਼ੇਰੀ ਦੇਣ ਦੇ ਲਈ, ਉਹਨਾਂ ਦਾ ਮਾਣ ਸਤਿਕਾਰ ਕਰਨ ਦੇ ਲਈ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਸੱਦ ਕੇ ਅਸੀਂ ਇਹ ਪ੍ਰੋਗਰਾਮ ਆ ਜਿਹੜਾ ਹਰ ਸਾਲ ਕਰਦੇ ਹਾਂ ਤੇ ਉਸੇ ਲੜੀ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਅੱਜ ਜਿਹੜਾ ਐਨੂਅਲ ਫੰਕਸ਼ਨ ਹੈ ਚਲਾਇਆ ਜਾ ਰਿਹਾ।
ਕਿਹੜੇ ਸ- ਖੇ- ਖੇਤਰ ਵਿੱਚ ਤੁਹਾਡੀਆਂ ਲੜਕੀਆਂ ਜਿਹੜੀਆਂ ਫਸਟ ਆਈਆਂ ਨੇ ਤੇ ਉਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ?
ਜਿਸ ਤਰ੍ਹਾਂ ਸਰ ਮੈਂ ਪਹਿਲਾਂ ਦੱਸਿਆ ਤੁਹਾਨੂੰ ਵੀ ਹਰ ਖੇਤਰ ਦੇ ਵਿੱਚੋਂ, ਜਿਸ ਤਰ੍ਹਾਂ ਸਾਡੇ ਅਕੈਡਮਿਕ ਦੇ ਵਿੱਚ ਬੜੇ ਵਧੀਆ ਰਿਜ਼ਲਟ ਆਉਂਦੇ ਨੇ, ਹਰ ਸਾਲ ਸਾਡੀਆਂ ਕਈ ਕਈ ਮੈਰਿਟਾਂ ਆਉਂਦੀਆਂ ਨੇ। ਸਾਡੀਆਂ ਜਿਹੜੀਆਂ ਵਿਦਿਆਰਥਣਾਂ ਨੇ ਉਹ ਖੇਡਾਂ ਦੇ ਵਿੱਚ ਬਹੁਤ ਵਧੀਆ ਪ੍ਰਾਪਤੀ ਕਰਦੀਆਂ ਨੇ, ਨੈਸ਼ਨਲ ਲੈਵਲ ਤੱਕ ਕੁੜੀਆਂ ਖੇਡ ਕੇ ਆਉਂਦੀਆਂ ਨੇ। ਇਸੇ ਤਰੀਕੇ ਨਾਲ ਕੋ ਕਰਿਕੂਲਮ ਐਕਟੀਵਿਟੀਜ਼ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਸਟੇਟ ਲੈਵਲ ਤੱਕ ਪਾਰਟਿਸਿਪੇਸ਼ਨ ਰਹਿੰਦੀ ਹੈ ਸਕੂਲ ਦੀ ਸਾਡੀ।
ਇਹ ਕੀ ਤਿਆਰੀਆਂ ਕਿੱਦਾਂ ਕਰਵਾਈਆਂ ਜਾਂਦੀਆਂ, ਖੇਡਾਂ ਦੀਆਂ ਤਿਆਰੀਆਂ ਜਿਹੜੀਆਂ ਜਾਂ ਪੜ੍ਹਾਈ ਦੀਆਂ, ਇਹ ਕਿੱਦਾਂ ਮੈਨੇਜ ਕਰਦੇ ਨੇ?
ਇਹ ਸਾਰਾ ਟੀਮ ਵਰਕ ਆ ਸਰ ਸਾਡੀ, ਜਿਵੇਂ ਬਵੰਜਾ ਜਣਿਆਂ ਦੀ ਟੀਮ ਆ ਪੂਰੀ, ਅਸੀਂ ਸਾਰੇ ਇਕਜੁੱਟ ਆ ਤਾਂ ਜਿਹਨੂੰ ਜਿਹੜੀ ਵੀ ਡਿਊਟੀ ਦਿੱਤੀ ਜਾਂਦੀ ਹੈ ਉਹਨੂੰ ਬੜੇ ਹੀ ਉਹ ਇਮਾਨਦਾਰੀ ਨਾਲ, ਬੜੀ ਮਿਹਨਤ ਨਾਲ ਨਿਭਾਉਂਦੇ ਨੇ ਤੇ ਇਹੀ ਸਾਡਾ ਹਾਰਡ ਵਰਕ ਆ ਸਾਰਿਆਂ ਦਾ ਵੀ ਅਸੀਂ ਬੱਚਿਆਂ ਨੂੰ ਉੱਚਾ ਚੱਕੀਏ, ਚਾਹੇ ਉਹ ਖੇਡਾਂ ਦਾ ਖੇਤਰ ਆ, ਚਾਹੇ ਉਹ ਸਿੱਖਿਆ ਦਾ ਖੇਤਰ ਆ, ਚਾਹੇ ਉਹਨਾਂ ਦਾ ਹੋਰ ਕਲਚਰ ਐਕਟੀਵਿਟੀਜ਼ ਨੇ, ਕਿਸੇ ਵੀ ਤਰੀਕੇ ਦੇ ਵਿੱਚ ਜੋ ਵੀ ਕਲਾ ਹੈ ਉਸ ਨੂੰ ਅਸੀਂ ਨਿਖਾਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਤੇ ਚਾਹੁੰਦੇ ਹਾਂ ਵੀ ਸਾਡੇ ਬੱਚੇ ਨੇ ਜਿਹੜੇ ਉਹ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਦੀ ਸੇਵਾ ਕਰਨ।
ਕਿੰਨੇ ਬੱਚੇ ਇਸ ਵਾਰ ਮੈਰਿਟ ਦੇ ਵਿੱਚ ਆਏ ਨੇ?
ਇਸ ਵਾਰ ਸਾਡੇ ਸਰ ਤਿੰਨ ਬੱਚੇ ਨੇ ਜਿਹੜੇ ਮੈਰਿਟ 'ਚ ਆਏ ਨੇ ਤੇ ਸਾਡੀਆਂ ਪੰਜ ਲੜਕੀਆਂ ਇਹੋ ਜਿਹੀਆਂ ਸੀ ਜਿਹੜੀਆਂ ਸਿਰਫ ਇੱਕ ਇੱਕ ਨੰਬਰ ਕਰਕੇ ਮੈਰਿਟ 'ਚੋਂ ਰਹਿ ਗਈਆਂ। ਸਾਡੇ ਲਈ ਉਹ ਵੀ ਮੈਰਿਟ ਹੋਲਡਰ ਨੇ ਤੇ ਸਾਡੇ ਜੇ ਅਸੀਂ ਸਾਰੇ ਦੇਖੀਏ ਤਾਂ ਸਾਡੇ ਪੰਜਾਹ ਪਰਸੈਂਟ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਨੱਬੇ ਪਲੱਸ ਪਰਸੈਂਟ ਨੰਬਰ ਆਏ ਨੇ। ਇੱਕ ਬੜੀ ਮਾਣ ਵਾਲੀ ਗੱਲ ਆ, ਨੱਬੇ ਪਲੱਸ ਪਰਸੈਂਟ ਨੰਬਰ ਲੈਣੇ ਤਾਂ ਵੱਡੀ ਇੱਕ ਮਾਣ ਦਾ ਸਾਡਾ ਹਿੱਸਾ ਬਣਦਾ ਸਕੂਲ ਦਾ।
ਅ, ਕਿਹੜੀ ਗੇਮਸ ਦੇ ਵਿੱਚ ਅ, ਜਿਹੜਾ ਫਸਟ ਆਇਆ ਸਕੂਲ?
ਸਾਡੀਆਂ ਜਿਹੜੀਆਂ ਮੇਨ ਲੜਕੀਆਂ ਨੇ ਉਹ ਰੈਸਲਿੰਗ ਦੇ ਵਿੱਚ ਪਾਰਟਿਸਿਪੇਟ ਕਰਦੀਆਂ ਨੇ, ਪਰ ਹੁਣ ਜਿਵੇਂ ਸਾਡਾ ਸਕੂਲ ਹੈ ਜਿਹੜਾ ਪੀਐਮ ਸ਼੍ਰੀ ਦੇ ਵਿੱਚ ਚੁਣਿਆ ਗਿਆ ਤਾਂ ਇਸ ਦੇ ਲਈ ਅਸੀਂ ਗਰਾਊਂਡ ਆ ਡਿਵੈਲਪ ਕਰ ਰਹੇ ਹਾਂ, ਉਹਦੀ ਕੰਮ ਆ ਜਿਹੜਾ ਉਸਾਰੀ ਅਧੀਨ ਆ। ਸਭ ਤੋਂ ਪਹਿਲਾਂ ਅਸੀਂ ਬਾਸਕਟਬਾਲ ਦਾ ਗਰਾਊਂਡ ਆ ਜਿਹੜਾ ਉਹ ਬਣਾ ਰਹੇ ਹਾਂ, ਜਿਹੜਾ ਇਸੇ ਸੈਸ਼ਨ 'ਚ ਬਣ ਕੇ ਤਿਆਰ ਹੋ ਜਾਊਗਾ ਤੇ ਅਸੀਂ ਉਹ ਬੱਚਿਆਂ ਨੂੰ ਅਰਪਿਤ ਕਰ ਦਾਂਗੇ ਤੇ ਨਾਲ ਦੀ ਨਾਲ ਸਾਡਾ ਹਾਕੀ ਦੀ ਜਿਹੜੀ ਟੀਮ ਆ ਉਹ ਵੀ ਅਸੀਂ ਅਗਲੇ ਸਾਲ ਤੋਂ ਬੱਚਿਆਂ ਦੀ ਪਾਰਟਿਸਿਪੇਸ਼ਨ ਆ ਜਿਹੜੀ ਜ਼ਰੂਰ ਕਰਾਵਾਂਗੇ।
ਇਲਾਕੇ ਦੇ ਵਿੱਚ ਤੁਹਾਡਾ ਸਕੂਲ ਜਿਹੜਾ ਸਰਕਾਰੀ ਸਕੂਲ ਹੈ, ਪ੍ਰਾਈਵੇਟ ਸਕੂਲਾਂ ਨੂੰ ਮਾਤ ਦਿੰਦਾ ਨਜ਼ਰ ਆਉਂਦਾ ਹੈ। ਇਹ ਇਹਦੇ ਨਾਲ ਤੁਹਾਨੂੰ ਕੀ ਮਹਿਸੂਸ ਹੁੰਦਾ ਜੀ?
ਇਸ ਨਾਲ ਤਾਂ ਹਰ ਮਾਣ ਵਾਲੀ ਗੱਲ ਆ ਸਾਨੂੰ। ਅਸੀਂ ਤਾਂ ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਹੂਲਤਾਂ ਤੋਂ ਵੱਧ ਤੋਂ ਵੱਧ ਜਾਣੂ ਕਰਵਾਓ ਤਾਂ ਇੱਥੋਂ ਲਾਹਾ ਲਓ, ਕਿਉਂਕਿ ਸਰਕਾਰ ਆ ਜਿਹੜੀ ਬੜੀ ਅਵੇਅਰ ਆ, ਐਜੂਕੇਸ਼ਨ ਤੇ ਹੈਲਥ ਦੇ ਉੱਤੇ ਕਾਫੀ ਵਰਕ ਕਰ ਰਹੀ ਆ। ਕਿਉਂਕਿ ਹੁਣ ਜਿਹੜਾ ਆਪਣਾ ਸਕੂਲ ਪੀਐਮ ਸ਼੍ਰੀ ਬਣਿਆ, ਇਹਦੇ ਵਿੱਚ ਜਿਹੜੇ ਫੰਡਸ ਨੇ ਉਹ ਸੱਠ ਪਰਸੈਂਟ ਕੇਂਦਰ ਸਰਕਾਰ ਤੇ ਚਾਲੀ ਪਰਸੈਂਟ ਪੰਜਾਬ ਸਰਕਾਰ ਦੇ ਰਹੀ ਆ ਤੇ ਬਹੁਤ ਜ਼ਿਆਦਾ ਐਕਟੀਵਿਟੀਜ਼ ਹੋਣਗੀਆਂ। ਸ਼ਾਇਦ ਸਾਡੇ ਜਿਹੜੇ ਸੋ ਕਾਲਡ ਹਾਈ ਪਾਵਰ ਆਪਾਂ ਕਹਿੰਦੇ ਆ ਵਧੀਆ ਪ੍ਰਾਈਵੇਟ ਸਕੂਲ ਨੇ, ਉਹਨਾਂ ਨੂੰ ਵੀ ਅਸੀਂ ਮਾਤ ਪਾਵਾਂਗੇ ਇਸ ਸਾਲ ਦੇ ਵਿੱਚ। ਸਾਨੂੰ ਬਹੁਤ ਜ਼ਿਆਦਾ ਫੈਸਿਲਿਟੀਆਂ ਬੱਚਿਆਂ ਨੂੰ ਦੇਵਾਂਗੇ ਅਸੀਂ।
ਬੇਟਾ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਮਨੀਤ ਕੌਰ।
ਅਹ ਕਿਹੜੀ ਕਲਾਸ ਦੇ ਵਿੱਚੋਂ?
ਅ, ਮੈਂ ਆਪਣੇ ਇਹ ਸਰਕਾਰੀ ਕੰਨਿਆ ਸਕੂਲ ਵਿੱਚ ਪਲੱਸ ਟੂ ਪਾਸ ਕੀਤੀ ਹੈ ਤੇ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਇੱਥੇ।
ਅਹ ਕਿੱਦਾਂ ਦੀ ਤਿਆਰੀਆਂ ਕਰਦੇ ਸੀਗੇ, ਜਿਹੜੀ ਪੜ੍ਹਾਈ ਤੁਸੀਂ ਕਰਦੇ ਸੀਗੇ?
ਅ, ਮੇਰੇ ਹਿਸਾਬ ਨਾਲ ਤਾਂ ਮਤਲਬ ਇਹ ਸਕੂਲ ਦੀ ਪੜ੍ਹਾਈ ਬਹੁਤ ਵਧੀਆ ਤੇ ਪੜ੍ਹਾਈ ਦੇ ਨਾਲ ਨਾਲ ਇੱਥੇ ਕੋ ਕਲਚਰਲ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਟੀਚਰਸ ਬਹੁਤ ਵਧੀਆ ਨੇ ਤੇ ਮੈਂ ਮੈਥਮੈਟਿਕਸ ਦੇ ਟੀਚਰ ਬਹੁਤ ਜ਼ਿਆਦਾ ਵਧੀਆ ਨੇ ਤੇ ਮੈਂ ਇੱਥੋਂ ਹੰਡਰਡ ਆਊਟ ਆਫ ਹੰਡਰਡ ਅੰਕ ਪ੍ਰਾਪਤ ਕੀਤੇ ਨੇ ਮੈਥਮੈਟਿਕਸ ਚੋਂ।
ਆ ਬੇਟਾ, ਕਿਹੜੇ ਸਟਰੀਮ ਚ ਸੀਗੇ ਤੁਸੀਂ?
ਨਾਨ ਮੈਡੀਕਲ ਸਟਰੀਮ ਸੀ ਮੇਰਾ।
ਔਰ ਅੱਗੇ ਤੁਸੀਂ ਕੀ ਤਿਆਰੀ ਕਰਨੀ ਨੇ?
ਅ, ਅੱਗੇ ਹੁਣ ਮੈਂ ਕਾਲਜ 'ਚ ਲੱਗੀ ਹਾਂ ਤੇ ਮੇਰੇ ਜਿਹੜੀ ਬੈਨੀਫਿਟ ਬਹੁਤ ਪਏ ਨੇ ਪਚਾਨਵੇਂ ਪਰਸੈਂਟ ਦੇ ਤੇ ਅੱਗੇ ਕਾਲਜ 'ਚ ਮੈਨੂੰ ਬਹੁਤ ਸਕਾਲਰਸ਼ਿਪ ਲੱਗੀਆਂ ਨੇ ਤੇ ਮੈਂ ਇਹੀ ਕਹਿਣਾ ਚਾਹਾਂਗੀ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਕੂਲ ਵਿੱਚ ਪਾਓ, ਕਿਉਂਕਿ ਇਹ ਗਵਰਨਮੈਂਟ ਸਕੂਲ ਬਹੁਤ ਵਧੀਆ ਨੇ ਤੇ ਇੱਥੇ ਪੜ੍ਹਾਈ ਦੇ ਨਾਲ ਨਾਲ ਕੋ ਕਲਚਰ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਬਹੁਤ ਵਧੀਆ ਟੀਚਰ ਨੇ, ਸਾਰਾ ਸਟਾਫ ਬਹੁਤ ਵਧੀਆ ਹੈ।
ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ, ਉਹਨਾਂ ਲਈ ਤੁਸੀਂ ਕੀ ਮੈਸੇਜ?
ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਤਾਂ ਜਿਹੜੇ ਇੱਥੇ ਟੀਚਰ ਨੇ ਬਹੁਤ ਵਧੀਆ ਮਤਲਬ ਕਿ ਤਰੀਕੇ ਨਾਲ ਪੜ੍ਹਾਉਂਦੇ ਨੇ। ਜਿਹੜੇ ਬੱਚੇ ਪੜ੍ਹਾਈ 'ਚ ਘ- ਅ, ਘੱਟ, ਮਤਲਬ ਨਹੀਂ ਜ਼ਿਆਦਾ ਪੜ੍ਹ ਸਕਦੇ ਹੈਗੇ, ਤੇ ਉਹਨਾਂ ਨੂੰ ਮਤਲਬ ਹੋਰ ਮੋਟੀਵੇਟ ਕਰਦੇ ਨੇ ਕਿ ਉਹ ਵਧੀਆ ਪੜ੍ਹ ਸਕਣ।
ਕਿੰਨਾ ਸਮਾਂ ਤੁਸੀਂ ਸਟੱਡੀ ਨੂੰ ਦਿੰਦੇ ਸੀਗੇ?
ਸਟੱਡੀ ਨੂੰ ਮਤਲਬ ਵੈਸੇ ਤਾਂ ਅਹ, ਘਰੇ ਜਾ ਕੇ ਦੋ ਤੋਂ ਤਿੰਨ ਘੰਟੇ ਦਾ ਦਿੱਤੇ ਸੀ, ਬਟ ਜਿੰਨਾ ਸਕੂਲ 'ਚ ਟੀਚਰ ਪੜ੍ਹਾਉਂਦੇ ਸੀ ਉਹ ਸਭ ਸਮਝ ਆਉਂਦਾ ਸੀ। ਜੇ ਉਹਨਾਂ ਨੂੰ ਇੱਕ ਵਾਰ ਰਿਵਾਈਜ਼ ਕਰੋ ਤਾਂ ਬਹੁਤ ਵਧੀਆ ਮਤਲਬ ਅਸੀਂ ਮੇਨਟੇਨ ਕਰ ਸਕਦੇ ਹਾਂ।
ਜਿਹੜੇ ਬੱਚੇ ਅੱਜ ਕੱਲ ਮੋਬਾਈਲ ਜ਼ਿਆਦਾ ਯੂਜ਼ ਕਰਦੇ ਆ, ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਜਿਹੜੇ ਬੱਚੇ ਮੋਬਾਈਲ ਜ਼ਿਆਦਾ ਯੂਜ਼ ਕਰਦੇ ਆ ਤਾਂ ਟੀਚਰ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਮੋਟੀਵੇਟ ਕਰਦੇ ਨੇ ਕਿ ਮਤਲਬ ਜਿਹੜੀ ਆਪਣੀ ਸਟੱਡੀ ਦੇ ਨਾਲ ਨਾਲ ਜਿਹੜੀ ਆਨਲਾਈਨ ਐਕਟੀਵਿਟੀਜ਼ ਵੀ ਕਾਫੀ ਇੱਥੇ ਹੁੰਦੀਆਂ ਨੇ, ਤਾਂ ਕਿ ਜੋ ਬੱਚਿਆਂ ਦਾ ਮਤਲਬ ਫੋਨ ਤੋਂ ਧਿਆਨ ਹਟ ਕੇ ਤਾਂ ਉਹਨਾਂ ਆਨਲਾਈਨ ਐਕਟੀਵਿਟੀਜ਼ 'ਚ ਪੈ ਸਕੇ।
ਫਿਊਚਰ ਵਿੱਚ ਆਪਣੇ ਆਪ ਨੂੰ ਤੁਸੀਂ ਕਿੱਥੇ ਦੇਖਣਾ ਚਾਹੋਗੇ?
ਫਿਊਚਰ ਵਿੱਚ ਮੈਂ ਇੱਕ ਇੰਜੀਨੀਅਰ ਬਣਨਾ ਚਾਹੁੰਦੀ ਹਾਂ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਮਤਲਬ ਬੱਚੇ ਪਲੱਸ ਟੂ ਤੱਕ ਕ- ਪੜ੍ਹਦੇ ਨੇ ਤਾਂ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨਾ ਚਾਹੀਦਾ, ਕਿਉਂਕਿ ਇੱਥੇ ਦੀ ਸਟੱਡੀ ਬਹੁਤ ਵਧੀਆ ਹੈ ਤੇ ਟੀਚਰ ਮਤਲਬ ਇੱਕ ਇਹੋ ਜਿਹੀ ਮਤਲਬ ਤਰੀਕੇ ਨਾਲ ਪੜ੍ਹਾਉਂਦੇ ਨੇ ਕਿ ਬੱਚਿਆਂ ਦਾ ਆਪਣੇ ਆਪ ਇੰਟਰਸਟ ਪੈ ਜਾਂਦਾ ਹੈ। ਤੇ ਮੇਰੇ ਮਤਲਬ ਕਿ ਇਹ ਪਰਸੈਂਟੇਜ ਅੱਗੇ ਬਹੁਤ ਮਤਲਬ ਪਿਆ ਹੈ ਤੇ ਕਾਲਜ ਵਿੱਚ ਵਧੀਆ ਸਕਾਲਰਸ਼ਿਪ ਮਿਲਣ ਲੱਗੀ ਹੈ ਤੇ ਮੈਂ ਤਾਂ ਬਹੁਤ ਵਧੀਆ।